ਮਾਝ ਮਹਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ, ਹਰ ਆਪੇ ਕਾਨੁ ਪਾਇੰਦਾ ਮੇਰੇ ਗੋਵਿੰਦਾ, ਹਰ ਆਪੇ ਗੋਪੀ ਖੋਜੀ ਜੀਉ। ਹਰ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ, ਆਪੇ ਰਸੀਆ ਭੋਗੀ ਜੀਉ। ਹਰ ਸੁਜਾਨ ਭੁਲੀ ਮੇਰੇ ਗੋਵਿੰਦਾ, ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਪਾਇੰਦਾ ਮੇਰੇ ਗੋਵਿੰਦਾ, ਹਰ ਆਪ ਖੇਲੇ ਬੋਰੰਗੀ ਜੀਉ। ਇਕ ਨਾ ਭੋਗ ਭੁਗਾਇੰਦਾ ਮੇਰੇ ਗੋਵਿੰਦਾ, ਇਕ ਨਗਨ ਫਿਰੈ ਨੰਗ ਨੰਗੀ ਜੀਉ। ਆਪੇ ਜਗਤ ਪਾਇੰਦਾ ਮੇਰੇ ਗੋਵਿੰਦਾ, ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ, ਹਰ ਕਥਾ ਮੰਗੈ ਹਰ ਚੰਗੀ ਜੀਉ। ਹਰ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ, ਹਰ ਭਗਤਾਂ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ, ਰਵ ਰਹਿਆ ਨ ਦੂਰੀ ਜੀਉ। ਹਰ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ, ਰਬ ਰਿਆ ਭਰਪੂਰੀ ਜੀਉ। ਹਰ ਆਤਮ ਰਾਮ ਵਸਾਰਿਆ ਮੇਰੇ ਗੋਵਿੰਦਾ, ਰਪੇ ਹਰ ਵੇਖਿਆ ਪਦੂਰੀ ਜੀਉ। ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ, ਹਰ ਆਪ ਜਾਏ ਤਿਉ ਵਾਜੈ ਜੀਉ। ਹਰ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ, ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵੈਂਦਾ ਮੇਰੇ ਗੋਵਿੰਦਾ, ਹਰ ਭਗਤ ਜਨਾ ਰਾਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ, ਜਨ ਨਾਨਕ ਨਾਮ ਸਿਧ ਕਾਜੈ ਜੀਉ। ਗਉੜੀ ਮਾਝ ਮਹਲਾ ਚੌਥਾ। ਮੈਂ ਹਰ ਨਾਮੇ ਹਰ ਬਿਰੋ ਲਗਾਈ ਜੀਉ, ਮੇਰਾ ਹਰ ਪ੍ਰਭ ਮਿਤ ਮਿਲੈ ਸੁਭਾਈ ਜੀਉ। ਹਰ ਪ੍ਰਭ ਦੇਖ ਦੇਵਾ ਮੇਰੇ ਮਾਈ ਜੀਉ, ਮੇਰਾ ਨਾਮ ਸਕਾ ਹਰ ਪਾਈ ਜੀਉ। ਗੁਣ ਗਾਓ ਸੰਤ ਜੀਉ, ਮੇਰੇ ਹਰ ਪ੍ਰਭ ਕੇਰੇ ਜੀਉ। ਜਪ ਗੁਰੂ ਨਾਮ ਜੀਉ, ਭਾਗ ਵਡੇਰੇ ਜੀਉ। ਹਰ ਹਰ ਨਾਮ ਜੀਉ, ਪ੍ਰਾਨ ਹਰ ਮੇਰੇ ਜੀਉ, ਫਿਰ ਬਹੁੜ ਨਾ ਭਉ ਜਲ ਫੇਰੇ ਜੀਉ। ਕਿਉ ਹਰ ਪ੍ਰਭ ਵੇਖਾ ਮੇਰੇ ਮਨ ਧਨ ਜਾਉ ਜੀਉ, ਹਰ ਮਿਲੋ ਸੰਤ ਜੀਉ, ਮਨ ਲਗਾ ਪਾਉ ਜੀਉ। ਗੁਰ ਸ਼ਬਦੀ ਪਾਈਐ ਹਰ ਪ੍ਰੀਤਮ ਰਾਉ ਜੀਉ, ਭਾਗੀ ਜਪ ਨਾਉ ਜੀਉ। ਮੇਰੇ ਮਨ ਧਨ ਵਰੜੀ ਗੋਵਿੰਦ ਪ੍ਰਭ ਆਸਾ ਜੀਉ, ਹਰ ਮਿਲੋ ਸੰਤ ਜੀਉ, ਗੋਵਿੰਦ ਪ੍ਰਭ ਪਾਸਾ ਜੀਉ।
ਸਤਿਗੁਰ ਮੰਦ ਨਾਮ ਸਦਾ ਪਰਗਾਸਾ ਜੀਉ, ਜਨ ਨਾਨਕ ਪੂਰੀ ਅੜੀ ਮਨ ਆਸਾ ਜੀਉ। ਗੋੜੀ ਮਾਝ ਮਹਿਲਾ ਚੌਥਾ। ਮੇਰਾ ਬਿਰੀ ਨਾ ਮਿਲੈ ਤਾਂ ਜੀਵਾਂ ਜੀਉ, ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੇਵਾਂ ਜੀਉ। ਮਨ ਹਰ ਰੰਗ ਰਤੜਾ ਰਸ ਸਦਾ ਪੀਵਾਂ ਜੀਉ, ਹਰ ਪਾਇੜਾ ਮਨ ਜੀਵਾਂ ਜੀਉ। ਮੇਰੇ ਮਨ ਤਨ ਪ੍ਰੇਮ ਲਗਾ ਹਰ ਬਾਣ ਜੀਉ, ਮੇਰੇ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਉ। ਗੁਰ ਮੇਲੇ ਸੰਤ ਹਰ ਸੁਘੜ ਸੁਜਾਨ ਜੀਉ, ਹੋ ਨਾ ਵਿਟੋ ਕੁਰਬਾਨ ਜੀਉ। ਹੋ ਹਰ ਹਰ ਸਜਣ ਹਰ ਮੀਤ ਸਾਈ ਜੀਉ। ਹਰ ਦਸ ਸੰਤ ਜੀ ਹਰ ਖੋਜ ਪਵਾਈ ਜੀਉ, ਸਤਿਗੁਰ ਤੁਰੜਾ ਸਸੇ ਹਰ ਪਾਈ ਜੀਉ। ਹਰ ਨਾਮੇ ਨਾਮ ਸਮਾਈ ਜੀਉ, ਮੈਂ ਵੇਦਨ ਪ੍ਰੇਮ ਹਰ ਬਿਰੋ ਲਗਾਈ ਜੀਉ। ਗੁਰ ਸਰਦਾ ਪੂਰ ਅੰਮ੍ਰਿਤ ਮੁਖ ਪਾਈ ਜੀਉ, ਹਰ ਹੋ ਦਿਆਲ ਹਰ ਨਾਮ ਧਿਆਈ ਜੀਉ। ਜਨ ਨਾਨਕ ਹਰਸ ਪਾਈ ਜੀਉ। ਮਹਿਲਾ ਪੰਜਵਾਂ ਰਾਗ ਗੋੜੀ ਗੁਆਰੀ ਚੋਬਰੀ ਕੂਗਾ ਸਤਿਗੁਰ ਪ੍ਰਸਾਦ। ਕਿਨ ਵਿਦ ਕੁਸਲ ਹੋਤ ਮੇਰੇ ਪਾਈ, ਕਿਉ ਪਾਈਐ ਹਰ ਰਾਮ ਸਾਈ ਰਾਮ। ਕੁਸਲ ਨਗਰੀ ਮੇਰੀ ਸਮਾਇਆ, ਉੱਚੀ ਮੰਦਰ ਸੁੰਦਰ ਛਾਇਆ, ਝੂਟੇ ਲਾਲਚ ਜਨਮ ਗਵਾਇਆ। ਆਸੀ ਕੋੜੇ ਦੇ ਦਿਵ ਗਾਸਾ, ਲਸ਼ਕਰ ਜੋੜੇ ਨੇਵ ਖਵਾਸਾ। ਗਲ ਜੇਵੜੀ ਹੋਵੇਂ ਕੇ ਹਾਸਾ, ਰਾਜ ਗੁਮਾਵੈ ਦੈਦ ਸਾਰੀ। ਮਨ ਰੰਗ ਭੋਗ ਵੋ ਨਾਰੀ, ਜੋ ਨਰਪਤ ਸੁਬਨੇ ਬਿਗਾਰੀ। ਏ ਕੁਸਲ ਮੋਕੋ ਸਤਿਗੁਰੂ ਬਤਾਇਆ, ਹਰ ਜੋ ਕਿਛ ਕਰੈ ਸੋ ਹਰ ਕਿਆ ਭਗਤਾ ਪਾਇਆ। ਜਨ ਨਾਨਕ ਹੋਮੇ ਮਾਰ ਸਮਾਇਆ, ਇਨ ਵਿਦ ਕੁਸਲ ਹੋਤ ਮੇਰੇ ਪਾਈ। ਇਉ ਪਾਈਐ ਰਾਮ ਸਾਈ ਰਾਮ। ਦੂਜਾ ਗੋੜੀ ਵਾਰੇ ਮਹਲਾ ਪੰਜਵਾਂ। ਕਉ ਪ੍ਰਭੀਐ ਪ੍ਰਭ ਕਿਸ ਗਾ ਹੋਈ, ਜਲ ਜਲ ਥਲ ਵੈਲ ਰਵਿਆ ਸੋਈ। ਗੁਰੂ ਕਿਉ ਬਰੇ ਮਨ ਬਦ ਕੋਈ। ਜਿਸ ਰਾਖੈ ਆਪ ਰਾਮ ਦਿਆਰਾ, ਤਿਸਨੀ ਦੂਜਾ ਕੋ ਪਹੁੰਚਨ ਹਾਰਾ। ਰਾਉ ਸਮੈ ਵਰਤੈ ਏਕ ਅਨੰਤਾ, ਤਾਂ ਦੁ ਸੁਖ ਸੋ ਹੋਏ ਚਿੰਤਾ। ਉਹ ਸਭ ਕਿਛ ਜਾਣੈ ਜੋ ਵਰਤੰਤਾ, ਮਨੁਖ ਮੋਹਿ ਜਿਨ ਦੂਜੀ ਪਿਆਸਾ। ਬੋ ਜੋਨੀ ਭਵੈ ਦੁਰ ਗਿਰਤ ਲਗਿ ਆਸਾ, ਜੈਸਾ ਬੀਜੈ ਤੈਸਾ ਗਾਸਾ। ਦੇਖ ਦਸ ਮਨ ਭਇਆ ਵਿਗਾਸਾ, ਸਭ ਨਦਰੀ ਆਇਆ ਬ੍ਰਹਮ ਪਰਗਾਸਾ। ਜਨ ਨਾਨਕ ਹਰ ਪੂਰਨ ਆਸਾ। ਗੋੜੀ ਗੁਆਰੀ ਮਹਲਾ ਪੰਜਵਾਂ।
ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਕ ਜੋਇਓ। ਮਿਲ ਜਗਦੀਸ਼ ਮਿਲਨ ਕੀ ਪਰੀਆ, ਚਰਨ ਕਾਲ ਏ ਦੇਸ ਜਰੀਆ ਰਾਮ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਗਿਰਿਆ। ਕਈ ਜਨਮ ਸਾਗ ਕਰ ਪਾਇਆ, ਲੱਖ ਚੁਰਾਸੀ ਜੋਨ ਪਰਮਾਇਆ। ਸਾਧ ਸੰਗ ਭਇਓ ਜਨ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੁਰਮੰਤ। ਤਿਆਗ ਮਾਨ ਝੂਠ ਅਭਿਮਾਨ, ਜੀਵਤ ਮਰੈ ਦਰਗਹਿ ਪਰਵਾਨ। ਜੋ ਕਿਛ ਹੋਆ ਸੋ ਤੁਝ ਤੇ ਹੋਗ, ਅਵਰ ਨ ਦੂਜਾ ਕਰਣੈ ਜੋਗ। ਤਾ ਮਿਲਿਐ ਜਾਂ ਲੇ ਮਿਲਾਏ, ਕਹੁ ਨਾਨਕ ਹਰ ਹਰ ਗੁਣ ਗਾਏ। ਗਉੜੀ ਗੁਆਰੀ ਮਹਲਾ ਪੰਜਵਾਂ। ਕਰਮ ਭੂਮੈ ਬੋਵੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਫਲ ਪਾਵੈ ਮਿਟੇ ਜਮ ਤਰਾਸ, ਨਿਤ ਗਾਵੈ ਹਰ ਹਰ ਗੁਣ ਜਾਸ। ਹਰ ਹਰ ਨਾਮ ਅੰਤਰ ਉਰ ਧਾਰ, ਸੀਗਰ ਕਰਜ ਲਿਓ ਸਵਾਰ। ਆਪਣੇ ਪ੍ਰਭ ਸਿਉ ਹੋ ਸਾਵਧਾਨ, ਤਾ ਤੂ ਦਰਗਹਿ ਪਵੈ ਮਾਨ। ਉਕਤ ਸਿਆਨ ਸਗਲੀ ਤਿਆਗ, ਸੰਤ ਜਨਾ ਕੀ ਚਰਣੀ ਲਾਗ। ਸਰਬ ਜੀ ਹੈ ਜਾ ਕੇ ਹਾਥ, ਕਦ ਨ ਵਿਛੜੈ ਸਭ ਕੈ ਸਾਥ। ਉਪਾਵ ਛੋੜ ਗਹੋ ਤਿਸ ਕੀ ਓਟ, ਨਿਮਖ ਮਾਹੈ ਹੋਵੈ ਤੇਰੀ ਛੋਟ। ਸਦਾ ਨੀਤ ਕਰ ਦਸਨੋ ਜਾਣ, ਪ੍ਰਭ ਕੀ ਆਗਿਆ ਸਤ ਕਰਮਾਨ। ਗੁਰ ਕੇ ਬਚਨ ਉਠਾਵੋ ਆਪ, ਹਰ ਨਾਮ ਨਾਨਕ ਜਪ ਜਾਪ। ਗਉੜੀ ਗੁਆਰੀ ਮਹਲਾ ਪੰਜਵਾਂ। ਗੁਰ ਕਾ ਬਚਨ ਸਦਾ ਬਿਨਾਸੀ, ਗੁਰ ਕੈ ਬਚਨ ਕਟੀ ਜਮਵਾਸੀ। ਗੁਰ ਕਾ ਬਚਨ ਜੀ ਕੈ ਸੰਗ, ਗੁਰ ਕੇ ਬਚਨ ਰਚੈ ਰਾਮ ਕੇ ਰੰਗ। ਜੋ ਗੁਰ ਦੀਆ ਸੋ ਮਨ ਕੈ ਕਾਮ, ਸੰਤ ਕਾ ਗੀਆ ਸਤ ਕਰਮਾਨ ਰਾਮ। ਗੁਰ ਕਾ ਬਚਨ ਅਟਲ ਸ਼ੀਦ, ਗੁਰ ਕੈ ਬਚਨ ਕਟੇ ਪ੍ਰਭੇਦ। ਗੁਰ ਕਾ ਬਚਨ ਕਤੂ ਨ ਜਾਈ, ਗੁਰ ਕੇ ਬਚਨ ਹਰ ਕੇ ਗੁਣ ਗਾਈ। ਗੁਰ ਕਾ ਬਚਨ ਜੀ ਕੈ ਸਾਥ, ਗੁਰ ਕਾ ਬਚਨ ਨਾਥ ਕੋ ਨਾਥ। ਗੁਰ ਕੈ ਬਚਨ ਨਰਕ ਨਾ ਭਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕਾ ਬਚਨ ਪ੍ਰਗਟ ਸੰਸਾਰ। ਗੁਰ ਕੈ ਬਚਨ ਆਵੈ ਹਾਰ। ਜਿਸ ਜਨ ਹੋਈ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਿਆਲ। ਗਉੜੀ ਗੁਆਰੀ ਮਹਲਾ ਪੰਜਵਾਂ। ਜਿਨ ਕੀਤਾ ਮਾਟੀ ਦੇ ਰਤਨ, ਕਰ ਮੈਂ ਰਾਖਿਆ ਜਿਨ ਕਰ ਜਤਨ, ਜਿਨ ਦੀਨੀ ਸੋਭਾ ਵਡਿਆਈ। ਤਿਸ ਪ੍ਰਭ ਕੋ ਆਠ ਪਹਿਰ ਧਿਆਈ, ਰਵੀਆਂ ਸੇਧ ਸਾਜਨ ਪਾਉ, ਗੁਰ ਮਿਲ ਆਪਣਾ ਕਸਮ ਧਿਆਉ ਰਾਮ। ਜਿਨ ਕੀਤਾ ਮੂਲ ਤੇ ਭਗਤਾ, ਜਿਨ ਕੀਤਾ ਬੇਸੁਰ ਤੇ ਸੁਰਤਾ, ਜਿਸ ਪ੍ਰਸਾਦ ਨਵੈ ਨਵ ਨਿਧ ਪਾਈ। ਜਿਸ ਪ੍ਰਸਾਦ ਨਵੈ ਨਿਧ ਪਾਈ, ਸੋ ਪ੍ਰਭ ਮਨ ਤੇ ਵਿਸਰਤ ਨਾਹੀ। ਜਿਨ ਦੀਆ ਨ ਦਾਵੇ ਕੋ ਦਾਨ, ਜਿਨ ਦੀਆ ਨ ਮਾਨੇ ਕੋ ਮਾਨ, ਜਿਨ ਕੀਨੀ ਸਭ ਪੂਰਨ ਆਸਾ, ਸਿਮਰੋ ਦਿਨ ਰੈਨ ਸਾਸ ਗਰਾਸਾ। ਜਿਸ ਪ੍ਰਸਾਦ ਮਾਇਆ ਸਿਲ ਕਾਟੀ, ਗੁਰ ਪ੍ਰਸਾਦ ਅੰਮ੍ਰਿਤ ਬਿਕਾਟੀ। ਕਹੁ ਨਾਨਕ ਸਦੇ ਕਛ ਨਾਹੀ, ਰਖ ਨਾਰੀ ਕੋ ਸਲਾਈ। ਗੋੜੀ ਗੁਆਰੀ ਮਹਿਲਾ ਪੰਜਵਾਂ। ਤਿਸ ਕੀ ਸਰਣ ਨਾਹੀ ਭਉ ਸੋਗ, ਉਸਤੇ ਬਾਹਰ ਕਛੁ ਨ ਹੋਗ। ਤਜੇ ਸਿਆਣ ਬਲ ਬੁੱਧ ਵਿਕਾਰ, ਦਾਸ ਆਪਣੇ ਕੀ ਰਾਖਨਹਾਰ। ਜਵਨ ਵੇਰੇ ਰਾਮ ਰਾਮ ਰੰਗ, ਕਰ ਬਾਹਰ ਤੇਰਾ ਸਸੰਗ ਰਾਮ। ਤਿਸ ਕੀ ਟੇਕ ਮਨ ਮੈਂ ਰਾਖ, ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਅਵਰ ਜਤਨ ਕਹੋ ਕਹੋ ਨ ਕਾਜ, ਕਰ ਕਿਰਪਾ ਰਾਖੇ ਆਪ ਲਾਜ। ਕਿਆ ਮਾਨੁਖ ਕਹੋ ਕਿਆ ਜ਼ੋਰ, ਝੂਠਾ ਮਾਇਆ ਕਾ ਸਭ ਸੋਰ। ਕਰਨ ਕਰਾਵਨ ਹਾਰ ਸੁਆਮੀ, ਸਗਲ ਕਢਾਂਗੇ ਅੰਦਰ ਜਾਮੀ। ਸਰਬ ਸੁਖ ਕਾ ਸੁਖ ਸਾਚਾ ਏਹੋ, ਗੁਰ ਪਰਦੇਸ ਮਨੈ ਮੈਂ ਲਿਓ। ਜਾ ਕੋ ਰਾਮ ਨਾਮ ਲਿਵ ਲਾਗੀ, ਕਹੁ ਨਾਨਕ ਸੋ ਧਨ ਵਡ ਭਾਗੀ। ਗੋੜੀ ਗੁਆਰਿ ਮਹਿਲਾ ਪੰਜਵਾਂ। ਸੁਣਹਾਰ ਕਥਾ ਉਤਾਰੀ ਮੈਲ, ਮਾ ਪੁਨੀਤ ਭਏ ਸੁਸੈਲ। ਵੱਡੇ ਭਾਗ ਪਾਇਆ ਸਾਧ ਸੰਗ, ਪਾਰ ਵਸੋਂ ਲਾਗੋ ਰੰਗ। ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰਿ ਉਤਾਰਿਓ ਰਾਮ। ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲ ਗਏ। ਸਰਬ ਨਿਦਾਨ ਬੇਕੈ ਮਨ ਮਾਈ, ਅਬ ਢੂੰਡਣ ਕਾਹੇ ਕੋ ਜਾਇ। ਪ੍ਰਭ ਆਪਣੇ ਜਪੇ ਦਿਆਲ, ਪੂਰਨ ਹੋਈ ਸੇਵ ਕਾਲ। ਬੰਧਨ ਕਾਟ ਗਏ ਆਪਣੇ ਦਾਸ, ਸਿਮਰ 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 ਗੁਣਦਾਸ। ਏਕੋ ਮਨ ਏਕੋ ਸਭ ਟਾਈ, ਪੂਰਨ ਪੂਰ ਰਿਓ ਸਭ ਜਾਇ। ਗੁਰ ਪੂਰੇ ਸਭ ਪਰਮ ਜਗਾਇਆ, ਸਿਮਰਤ ਨਾਨਕ ਸੁ ਪਾਇਆ। ਗੋੜੀ ਗੁਆਰੇ ਮਹਿਲਾ ਪੰਜਵਾਂ।
ਅਗਲੇ ਮੁਏ ਜੇ ਅਗਲੇ ਮੁਏ ਸੇ ਪਾਛੈ ਪਰੈ, ਜੋ ਵਰੈ ਸੇ ਬੰਦ ਲਖ ਕਰੈ। ਜੇ ਧੰਦੇ ਮੈਂ ਓਇ ਲਵਟਾਏ, ਉਂਦੇ ਦੁਗਨ ਦਿੜੀ ਉਨਵਾਇ। ਓ ਬੇਲਾ ਕਛ ਜੀਤ ਨ ਆਵੈ, ਬਿਨਸ ਜਾਏ ਤਉ ਲਵਟਾਵੈ ਰਾਮ। ਆਸਾ ਬੰਦੀ ਮੂਰਖ ਦੇ ਕਾਮ ਕ੍ਰੋਧ ਲਵਟਿਓ, ਉਸਨੇ ਸਿਰ ਉਪਰ ਡਾਂਡੋ ਧਰਮ ਰਾਇ। ਮੇਟੀ ਕਰ ਕਰ ਵਿਗਿਆ ਗਾਏ, ਹਉ ਬੰਦੋ ਹਉ ਸਾਧੂ ਬੈਰ ਹਮਰੀ ਭੂਮ ਕੌਣ ਕਾਲੈ ਪੈਰ। ਹਉ ਪੰਡਿਤੋ ਚਤੁਰ ਸਿਆਣਾ, ਕਰਨੇ ਹਾਰ ਨ ਬੁਝੇ ਬਿਗਾਨਾ। ਆਪਣੀ ਗਤ ਮਿਤ ਆਪੇ ਜਾਣੈ, ਕਿਆ ਕੋ ਕਹੈ ਕਿਆ ਕੋ ਗਾਲੈ। ਜਿਦ ਲਾਵੈ ਤਿਦ ਲਗਣਾ, ਆਪਣਾ ਭਲਾ ਸਭ ਕਉ ਮੰਗਣਾ। ਸਭ ਕਿਛ ਤੇਰਾ ਤੂੰ ਕਰਨੇ ਹਾਰ, ਅੰਤ ਨਾਹੀ ਕਿਛ ਪਰਾਰਦਾ। ਸਭਨੀ ਕੋ ਦੀਜੈ ਦਾਨ, ਕਬੂ ਨ ਵਿਸਰੈ ਨਾਨਕ ਨਾਮ। ਗਉੜੀ ਗੁਆਰੇ ਰੇ ਮਹਲਾ ਪੰਜਵਾਂ। ਅਨਕ ਜਤਨ ਨਹੀਂ ਹੋਤ ਛੁਟਾਰਾ, ਬਹੁ ਸਿਆਣਪ ਅਗਲ ਪਰ ਹਰ ਕੀ ਸੇਵਾ ਨਿਰਮਲ ਏਤ। ਪ੍ਰਭ ਕੀ ਦਰਗਹਿ ਸੋਭਾ ਸੇਤ, ਮਨ ਮੇਰੇ ਕਹੋ ਹਰ ਨਾਮ ਕਵਲਾ। ਤੁਝੇ ਨ ਲਾਗੈ ਤਾਤਾ ਚੋਲਾ ਰਾਉ, ਜਿਉ ਬੋਹਿਤ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਇ। ਅਗਨ ਸੀਤ ਕਾਲਾ ਸਦੂਕਾ, ਨਾਮ ਜਪਤ ਮਨ ਹੋਵਤ ਸੂਕ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੈ ਸਗਲੀ ਆਸ। ਡੋਲੇ ਨਹੀਂ ਡੋਲੇ ਨਾਹੀ ਤੁਮਰਾ ਜੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਨਾਮ ਔਖਦ ਸੋਈ ਜਨ ਪਾਵੈ, ਕਰ ਕਿਰਪਾ ਜਿਸ ਆਪ ਦੇਵਾਵੈ। ਹਰ ਹਰ ਨਾਮ ਜਾ ਕੇ ਹਿਰਦੇ ਵਸੈ, ਦੂਖ ਦਰਦ ਤੇ ਨਾਨਕ ਨਸੈ। ਗਉੜੀ ਗੁਆਰੀ ਮਹਲਾ ਪੰਜਵਾਂ। ਬਹੁਤ ਦਰਬ ਕਰ ਮਨ ਗਾਨਾ, ਅਨਕ ਰੂਪ ਦੇਖ ਨ ਪਤਿਆ ਨਾਉ। ਪੁੱਤਰ ਕਲਤਰ ਉਰਜਿਓ ਜਨ ਮੇਰੀ, ਓ ਬਿਨਸੈ ਹੋਇ ਭਸਮੇ ਤੇਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਦ੍ਰਿਗ ਤਨ ਦ੍ਰਿਗ ਤਨ ਮਾਇਆ ਸੰਗ ਰਾਤੇ ਰਾਮ। ਜੋ ਬਗਾਰੀ ਕੈ ਸਿਰ ਦੀਜੈ ਦਾਮ, ਓਹੀ ਕਸਮ ਕੇ ਗ੍ਰਿਉ ਨ ਦੁਖ ਸਹਾਵ। ਜੋ ਸੁਪਨੇ ਹੋਏ ਵੈਸਦ ਰਾਜਾ, ਨੇਤਰ ਪਸਾਰੇ ਤਨ ਰਰਤ ਕਾਜਾ। ਜਿਉ ਰਾਖਾ ਖੇਤ ਉਪਰ ਪਰਾਏ, ਖੇਤ ਖਸਮ ਕਾ ਰਾਖਾ ਉਠ ਜਾਏ। ਉਸ ਖੇਤ ਕਾਰਣ ਰਾਖਾ ਗੜੈ, ਤਿਸ ਕੈ ਪਾਲੈ ਕਹਿਓ ਨ ਪੜੈ। ਜਿਸ ਕਾ ਰਾਜ ਤਿਸ ਕਾ ਸੁਪਨਾ, ਜਿਨ ਮਾਇਆ ਦੀਨੀ ਜਿਨ ਲਾਈ ਤ੍ਰਿਸ਼ਨਾ। ਆਪ ਨਾਹਿ ਆਪ ਕਰੇ ਰਾਸ, ਨਾਨਕ ਪ੍ਰਭ ਆਗੇ ਅਰਦਾਸ। ਗੋੜੀ ਗੁਆਰੀ ਮਹਿਲਾ ਪੰਜਵਾਂ। ਬੋ ਰੰਗ ਮਾਇਆ ਬੋ ਬਿਦ ਪੇਕੀ, ਕਲਮ ਸ ਕਾਗਦ ਸਿਆਣਪ ਲੇਖੀ। ਮਹਿਰ ਮਲੂਕ ਹੋਏ ਦੇਖਿਆ ਕਾਨ, ਤਾਂ ਤੇ ਨਾਹੀ ਮੰਤਰ ਬਤਾਨਾ। ਸੋ ਸੁਖ ਮੋਕੋ ਸੰਤ ਬਤਾਓ, ਤ੍ਰਿਸ਼ਨਾ ਬੁਝੈ ਮੰਤਰ ਬਤਾਓ। ਰਾਮ। ਅਸ ਪਵਨ ਹਸਤ ਅਸਵਾਰੀ, ਚੋਆ ਚੰਦਨ ਸੇਜ ਸੁੰਦਰ ਨਾਰੀ। ਨਟ ਨਾਟਿਕ ਨਕਾਰੇ ਗਾਇਆ, ਤਾ ਮੈਂ ਮਨ ਸੰਤੋਖ ਨ ਪਾਇਆ। ਤਖਤ ਸਭਾ ਮੰਡਲ ਦੋਲੀਚੇ, ਸਗਲ ਮੇਵੇ ਸੁੰਦਰ ਬਗੀਚੇ। ਅਖੇੜ ਬਿਰਤਕ ਰਾਜਨ ਕੀ ਲੇਲਾ, ਮਨ ਸੁਏਲਾ ਪਰਪੰਚ ਹੀਲਾ। ਕਰ ਕਿਰਪਾ ਸੰਤਨ ਸਜ ਕੇ ਸਰਬ ਸੁਖੇ ਨੰਦ ਲਿਆ। ਸਾਧ ਸੰਗ ਹਰ ਕੀਰਤਨ ਗਾਈਐ, ਕਹੁ ਨਾਨਕ ਵਡ ਭਾਗੀ ਪਾਈਐ। ਜਾ ਕੇ ਹਰ ਤਨ ਸੋਈ ਸੁਏਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ ਗੋੜੀ ਗੁਆਰੇ ਰੇ ਮਹਿਲਾ ਪੰਜਵਾਂ। ਪ੍ਰਾਣੀ ਜਾਣੈ ਏ ਧਨ ਮੇਰਾ, ਪੋਹਰ ਪੋਰ ਆਉ ਲਵ ਤੇਰਾ। ਪੁੱਤਰ ਕਲਤਰ ਗ੍ਰਸਤ ਕਾ ਵਾਸਾ, ਹੋ ਨ ਪਈਏ ਰਾਮ ਕੇ ਦਾਸਾ। ਕਵਣ ਸੋ ਬਿਦ ਜਿਤ ਰਾਮ ਗੁਣ ਗਾਏ, ਕਵਣ ਸੋ ਮੰਤ ਜਿਤ ਤਰੈ ਮਾਈ। ਰਾਮ। ਜੋ ਭਲਾਈ ਸੋ ਬੁਰਾ ਜਾਣੈ, ਸਾਚ ਕਹੈ ਸੋ ਵਿਖੈ ਸਮਾਨੈ। ਜਾਣੈ ਨਾਹੀ ਜੀ ਚੀ ਜੀਤ ਅਰ ਹਾਰ, ਏਵੇ ਲੇਵਾ ਸਤ ਸੰਸਾਰ। ਜੋ ਅਲਲ ਸੋ ਵੀ ਵੈ ਬੋਰ, ਮਿਤ ਨਾਮ ਜਾਨੀ ਕਰ ਕੋਰਾ। ਸਾਧ ਸੰਗ ਕੈ ਨਾਹੀ ਨੇਰ, ਲਖ ਚੁਰਾਸੀ ਪਰਮੰਦਾ ਵੀਰ। ਏਕੈ ਜਾਲ ਫਿਆਏ ਪੰਗੀ, ਰਸ ਰਸ ਭੋਗ ਕਰੈ ਬੋਰੰਗੀ। ਕਹੁ ਨਾਨਕ ਜਿਸ ਪਈ ਕਿਰਪਾਲ, ਗੁਰ ਪੂਰੇ ਤਾ ਕੇ ਕਾਟੇ ਜਾਲ। ਗੋੜੀ ਗੁਆਰੇ ਰੇ ਮਹਿਲਾ ਪੰਜਵਾਂ। ਤੋ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ। ਪ੍ਰਭ ਕਿਰਪਾ ਤੇ ਬੰਧਨ ਛੂਟੈ, ਤੋ ਕਿਰਪਾ ਤੇ ਹਉਮੈ ਟੂਟੈ। ਤੁਮ ਲਾਵੋ ਦੋ ਲਾਗੈ ਸੇਵ, ਹਮ ਤੇ ਕਛੁ ਨ ਹੋਵੈ ਦੇਵ। ਰਹਾਉ।
ਤੁਧ ਭਾਵੈ ਤਾ ਗਾਵਾਂ ਬਾਣੀ, ਤੁਧ ਭਾਵੈ ਤਾ ਸਾਚ ਖਾਣੀ, ਤੁਧ ਭਾਵੈ ਤਾ ਸਤਿਗੁਰ ਮਇਆ, ਸਰਬ ਸੁਖਾਂ ਪ੍ਰਭ ਤੇਰੀ ਦਇਆ। ਜੋ ਤੁਧ ਭਾਵੈ ਸੋ ਨਿਰਮਲ ਕਰਮਾ, ਜੋ ਤੁਧ ਭਾਵੈ ਸੋ ਸਤਧਰਮਾ। ਸਰਬ ਦਾਨ ਗੁਣ ਤੁਮੀ ਬਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰੇ ਰਹਿ ਮਨ ਰਾਤਾ, ਏ ਕਲਿਆਣ ਨਾਨਕ ਕਰ ਜਾਤਾ। ਗੋੜੀ ਗੁਆਰੀ ਮਹਲਾ ਪੰਜਵਾਂ। ਆਨ ਰਸਾਂ ਜੇਤੀ ਤੈਰਾ ਚਾਕੇ, ਨਿਮਖ ਨ ਤ੍ਰਿਸ਼ਨਾ ਤੇਰੀ ਲਾਤੇ। ਹਰ ਰਸ ਕਾ ਤੂੰ ਚਾਕੈ ਸਾਦ, ਚਾਖਤ ਹੋਏ ਰਹਿ ਵਿਸਮਾਦ। ਰਸਨਾ ਪੀਓ ਪਿਆਰੀ, ਏ ਰਸ ਰਾਤੇ ਹੋਏ ਤ੍ਰਿਪਤਾਰੀ। ਰਾਹੇ ਜਿਵੇ ਤੂੰ ਰਾਮ ਗੁਣ ਗਾਉ, ਨਿਮਖ ਨਿਮਖ ਹਰ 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 ਧਿਆਉ। ਆਨ ਸੁਣੀਐ ਗਤੁ ਜਾਈਐ, ਸਾਧ ਸੰਗਤ ਵਡ ਭਾਗੀ ਪਾਈਐ। ਆਠ ਪਹਿਰ ਜਿਵ ਅਰਾਧ, ਪਾਰ ਬ੍ਰਹਮ ਠਾਕੁਰ ਅਗਾਧ। ਇਹਾ ਊਹਾ ਸਦਾ ਸੋਹਿਲੀ, ਹਰ ਗੁਣ ਗਾਵਤ ਰਸਨ ਮੋਲੀ। ਬਨਸਪਤ ਮੌਲੀ ਫਲ ਫੂਲ ਪੈਦੇ, ਰਸ ਰਾਤੀ ਬੋਰ ਨ ਛੋਡੇ। ਆਨ ਨ ਰਸ ਕਸ ਲਵੈ ਨ ਲਾਈ, ਕਹੁ ਨਾਨਕ ਗੁਰ ਪਏ ਹੈ ਸਹਾਈ।